ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਦੋਸਤੋ, ਇੱਕ ਹੋਰ ਬਹੁਤ ਸੋਹਣੀ ਵੀਡੀਓ ਲੈ ਕੇ ਆਇਆ। ਵੀਡੀਓ ਚੰਗੀ ਲੱਗੇ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚੇ, ਤੁਸੀਂ ਵੀਡੀਓ ਦਾ ਲਾਭ ਲੈ ਸਕੋ, ਬੈਨੀਫਿਟ ਲੈ ਸਕੋ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਜੀ, ਬਹੁਤ ਜ਼ਿਆਦਾ ਪ੍ਰੋਬਲਮ ਕਈ ਲੋਕਾਂ ਨੂੰ ਆਉਂਦੀ ਆ ਵੀ ਮੂੰਹ ਚੋਂ ਸਮੈਲ ਆਉਂਦੀ ਆ, ਬੈਡ ਸਮੈਲ, ਹਨਾ। ਹੁਣ ਬੰਦਾ ਤਿਆਰ ਹੋ ਕੇ ਪੂਰਾ ਐਨ ਟਿੱਚ ਹੋ ਕੇ ਕਿਤੇ ਜਾਂਦਾ, ਬਟ ਉਹਦੀ ਸਾਰੀ ਪਰਸਨੈਲਿਟੀ ਧਰੀ ਰਹਿ ਜਾਂਦੀ ਹੈ ਜਦੋਂ ਉਹਦੇ ਮੂੰਹ ਚੋਂ ਸਮੈਲ ਆਉਂਦੀ ਆ, ਹਨਾ, ਚਾਹੇ ਕੋਈ ਵੀ ਆ, ਹਨਾ, ਕੋਈ ਵੀ ਪਰਸਨ ਆ, ਹਨਾ। ਬੜੇ ਲੋਕ ਇਸ ਤੋਂ ਪਰੇਸ਼ਾਨ ਨੇ ਤੇ ਬਹੁਤ ਤਰ੍ਹਾਂ ਦੇ ਉਪਾਅ ਕਰਦੇ ਨੇ, ਮਾਊਥ ਵਾਸ਼ ਵਗੈਰਾ ਯੂਜ਼ ਕਰਦੇ ਆ, ਮੈਡੀਸਿਨਸ ਵੀ ਲੈਂਦੇ ਆ, ਹਨਾ। ਕਈ ਬੰਦੇ ਸਵੇਰੇ ਸ਼ਾਮ ਬ੍ਰਸ਼ ਵੀ ਕਰਦੇ ਆ, ਤਾਂ ਵੀ ਇਹ ਪ੍ਰੋਬਲਮ ਦੂਰ ਨਹੀਂ ਹੁੰਦੀ ਹੈਗੀ। ਸੋ ਘਰੇਲੂ ਨੁਸਖਾ ਦੱਸਾਂਗੇ ਵੀ ਕਰਨਾ ਕੀ ਹੈ, ਜਿਹੜੀ ਤੁਹਾਡੀ ਮੂੰਹ ਦੇ ਵਿੱਚ ਬੈਡ ਸਮੈਲ ਆਉਂਦੀ ਆ, ਹਨਾ, ਉਹ ਬਿਲਕੁਲ ਠੀਕ ਹੋ ਜਾਊਗੀ। ਬਹੁਤ ਸਿੰਪਲ ਜਿਹਾ ਨੁਸਖਾ ਹੈ, ਦੇਸੀ ਨੁਸਖਾ। ਕਰਨਾ ਕੀ ਆ ਦੋਸਤੋ, ਲੌਂਗ। ਲੌਂਗ ਤਾਂ ਹਰੇਕ ਘਰ ਦੇ ਵਿੱਚ ਹੁੰਦਾ ਹੀ ਆ, ਹਨਾ, ਹਰ ਘਰ ਦੇ ਵਿੱਚ ਲੌਂਗ ਯੂਜ਼ ਕੀਤਾ ਜਾਂਦਾ। ਕਰਨਾ ਕੀ ਆ, ਅੱਧਾ ਗਲਾਸ ਪਾਣੀ ਦਾ ਲੈ ਲਓ, ਠੀਕ ਹੈ ਜੀ। ਪਾਣੀ ਦੇ ਵਿੱਚ ਤਿੰਨ ਚਾਰ ਲੌਂਗ ਸੁੱਟ ਕੇ ਉਹਨੂੰ ਬੋਇਲ ਕਰ ਲਓ ਲੌਂਗ ਨੂੰ, ਹਨਾ, 5 ਕੁ ਮਿੰਟ ਬੋਇਲ ਕਰ ਲਓ ਤੇ ਜਿਹੜਾ ਉਹ ਪਾਣੀ ਆ ਉਹਨੂੰ ਛਾਣ ਲਓ, ਠੀਕ ਹੈ ਜੀ। ਛਾਣ ਕੇ ਜਦੋਂ ਵੀ ਤੁਸੀਂ ਰੋਟੀ ਖਾਣੀ ਆ, ਰੋਟੀ ਖਾਣ ਤੋਂ ਬਾਅਦ ਉਸ ਪਾਣੀ ਦੇ, ਹਨਾ, ਗੁਨਗੁਨੇ ਪਾਣੀ ਦੇ ਕੁਰਲੇ ਕਰਨੇ ਆ, ਜਿਹਨੂੰ ਆਪਾਂ ਕਹਿੰਦੇ ਆ ਗਾਰਗਲ ਕਰਨੇ ਆ, ਹਨਾ। ਮੂੰਹ ਦੇ ਵਿੱਚ ਪਾਣੀ ਪਾ ਕੇ ਉਹਨੂੰ ਘੁਮਾ ਕੇ ਉਹਦਾ ਕੁਰਲਾ ਕਰਨਾ ਹੈ, ਹਨਾ। ਤੁਸੀਂ ਇਹ ਡੇਲੀ ਰੂਟੀਨ ਦੇ ਵਿੱਚ ਕਰੋ, ਫਿਰ ਦੇਖੋ ਜਿਹੜੀ ਤੁਹਾਡੇ ਮੂੰਹ ਚੋਂ ਬੈਡ ਸਮੈਲ ਆਉਂਦੀ ਆ, ਉਹ ਬਹੁਤ ਜਲਦੀ ਇਸ ਚੀਜ਼ ਨੂੰ ਖਤਮ ਕਰ ਦੂਗੀ। ਸੋ ਜਦੋਂ ਵੀ ਇੱਕ ਚੀਜ਼ ਦਾ ਧਿਆਨ ਰੱਖੋ, ਜਦੋਂ ਵੀ ਰੋਟੀ ਖਾਣੀ ਆ, ਹਨਾ, ਰੋਟੀ ਖਾਣ ਤੋਂ ਬਾਅਦ ਰਾਤ ਨੂੰ ਜਾਂ, ਹਨਾ, ਦਿਨੇ ਤਾਂ ਆਪਾਂ ਨਹੀਂ, ਚਲੋ ਦਿਨੇ ਤਾਂ ਆਪਾਂ ਰੋਟੀ ਖਾਣ ਤੋਂ ਪਹਿਲਾਂ ਬ੍ਰਸ਼ ਕਰਦੇ ਹਾਂ, ਬਟ ਰਾਤ ਨੂੰ ਰੋਟੀ ਖਾਣ ਤੋਂ ਬਾਅਦ ਬ੍ਰਸ਼ ਜ਼ਰੂਰ ਕਰਨਾ ਚਾਹੀਦਾ। ਤੇ ਇਹ ਜਿਹੜਾ ਕੁਰਲਾ ਆ ਲੌਂਗ ਦੇ ਪਾਣੀ ਦਾ, ਹਨਾ, ਪਾਣੀ ਵਿੱਚ ਉਬਾਲ ਕੇ, ਇਹ ਜ਼ਰੂਰ ਕਰੋ, ਇਹਦੇ ਨਾਲ ਬਹੁਤ ਜ਼ਿਆਦਾ ਤੁਹਾਨੂੰ ਬੈਨੀਫਿਟ ਮਿਲੂਗਾ। ਸੋ ਇੱਥੇ ਵੀਡੀਓ ਖਤਮ ਕਰਦੇ ਹਾਂ। ਚੰਗੀ ਲੱਗੇ ਤਾਂ ਹੋਰਾਂ ਤੱਕ ਵੀ ਸ਼ੇਅਰ ਕਰਿਓ ਜੀ। Thank you very much. Sat Sri ਅਕਾਲ ਜੀ।